ਪੰਜਾਬ ਦੀਆਂ ਪ੍ਰਮੁੱਖ ਕਿਸਾਨ ਜਥੇਬੰਦੀਆਂ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਅਤੇ ਹਰਜਿੰਦਰ ਸਿੰਘ ਲੱਖੋਵਾਲ ਸ਼ਾਮਲ ਸੀ, ਨੇ ਅੱਜ SriAkalTakhtSahib ਵਿਖੇ ਨਤਮਸਤਕ ਹੋ ਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਅਰਦਾਸ ਕੀਤੀ। ਇਸ ਮੌਕੇ ਕਿਸਾਨ ਆਗੂਆਂ ਨੇ ਪੰਜਾਬ ਦੇ ਮੌਜੂਦਾ ਹਾਲਾਤ ਤੇ ਡੂੰਘੀ ਚਿੰਤਾ ਪ੍ਰਗਟ ਕਰਦਿਆਂ ਕਿਹਾ ਕਿ ਜੇਕਰ ਹੁਣ ਵੀ ਪੰਜਾਬ ਦੇ ਲੋਕ ਨਾ ਜਾਗੇ ਤਾਂ ਆਉਣ ਵਾਲੀਆਂ ਨਸਲਾਂ ਬਿਮਾਰੀਆਂ ਅਤੇ ਬੰਜਰ ਜ਼ਮੀਨ ਦੇ ਰੂਪ ਵਿੱਚ ਵੱਡੀ ਸਜ਼ਾ ਭੁਗਤਣਗੀਆਂ।
ਸਾਡਾ ਪਾਣੀ ਰਾਜਸਥਾਨ ਨੂੰ ਅਸੀਂ ਪੀਣ ਵਾਸਤੇ ਦਿੱਤਾ ਸੀ, ਉਹਨੂੰ ਕਮਰਸ਼ੀਅਲ ਕੰਮ ਲਈ ਪਾਣੀ ਨਹੀਂ ਸੀ ਦਿੱਤਾ। ਔਰ ਅੱਜ ਉਹ ਬਾੜਮੇਰ ਦੀ ਰਿਫਾਈਨਰੀ ਤੋਂ ਕੱਲੀ ਤੋਂ 1600 ਕਰੋੜ ਰੁਪਈਆ ਸਾਲਾਨਾ ਵੱਟਦਾ ਹੈ, 2 ਰੁਪਏ ਲੀਟਰ ਹਰ ਇੰਡਸਟਰੀ ਵਾਲੇ ਤੋਂ ਲੈਂਦਾ ਹੈ। ਘਰਾਂ ਤੇ ਖੇਤੀ ਦਾ ਕੀ ਰੇਟ ਆ, ਉਹ ਮੈਨੂੰ ਹਾਲੇ ਪਤਾ ਨਹੀਂ। ਅੱਜ ਤੱਕ ਇੱਕ ਅਸੈਸਮੈਂਟ ਦੇ ਮੁਤਾਬਕ 7.5 ਲੱਖ ਕਰੋੜ ਦਾ ਪਾਣੀ ਜੇ ਅੰਗਰੇਜ਼ ਦੇ ਰੇਟ ਦੇ ਨਾਲ ਗਿਣਿਆ ਜਾਏ, ਪੰਜਾਬ ਤੋਂ ਰਾਜਸਥਾਨ ਨੂੰ ਮੁਫਤ 'ਚ ਚਲਾ ਗਿਆ। ਸਾਨੂੰ ਸਾਡੇ ਗੁਆਂਢੀ ਰਾਜ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ। ਅਸੀਂ ਇਹ ਨਹੀਂ ਕਹਿੰਦੇ ਰਾਜਸਥਾਨ ਜਾਂ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਪਰ ਅਸੀਂ ਕਹਿੰਦੇ ਹਾਂ ਸੰਵਿਧਾਨ ਜੋ ਕਹਿੰਦਾ ਹੈ, ਉਹਦੇ ਨਾਲ ਸਾਨੂੰ ਪੰਜਾਬ ਨੂੰ ਇਨਸਾਫ ਦੇ ਦਿਓ, ਕਿਉਂਕਿ ਪੰਜਾਬ ਦੇ ਕੋਲੋਂ ਜਦੋਂ ਹੁਣ SYL ਦਾ ਰੇੜਕਾ ਪਿਆ ਹੋਇਆ, ਪੰਜਾਬ ਕੋਲ 1 ਕਰੋੜ ਏਕੜ ਜ਼ਮੀਨ ਹੈ ਖੇਤੀਯੋਗ, ਹਰਿਆਣੇ ਕੋਲ 70 ਲੱਖ ਏਕੜ ਜ਼ਮੀਨ ਹੈ, ਸਾਡੇ ਨਾਲੋਂ ਘੱਟ ਜ਼ਮੀਨ ਹੈ। ਉਹਦੇ ਕੋਲ 22.7 MAF ਪਾਣੀ ਹੈ, ਸਾਡੇ ਕੋਲ 20। ਪਾਣੀ ਸਾਡੇ ਕੋਲ ਘੱਟ ਹੈ, ਪਾਣੀ ਸਾਡੇ ਕੋਲ ਘੱਟ ਹੈ ਔਰ ਜ਼ਮੀਨ ਸਾਡੇ ਕੋਲ ਵੱਧ ਹੈ। ਹਾਲੇ SYL ਦਾ ਰੇੜਕਾ ਫੇਰ ਪੈਂਦਾ ਹੈ। ਜਮਨਾ ਦੇ ਵਿੱਚੋਂ ਪਾਣੀ ਹਿਮਾਚਲ ਨੂੰ ਦੇ ਦਿੱਤਾ ਗਿਆ, ਪੰਜਾਬ ਨੂੰ ਨਹੀਂ ਦਿੱਤਾ। ਔਰ ਹਿਮਾਚਲ ਵਾਲੇ ਦਿੱਲੀ ਨੂੰ 21 ਕਰੋੜ ਰੁਪਏ ਦਾ ਹਰ ਸਾਲ ਪਾਣੀ ਵੇਚਦੇ ਨੇ ਤੇ ਪੰਜਾਬ ਦਾ ਪਾਣੀ ਮੁਫਤ 'ਚ ਜਾ ਰਿਹਾ ਦਿੱਲੀ ਨੂੰ ਵੀ, ਰਾਜਸਥਾਨ ਨੂੰ ਵੀ। ਹਰਿਆਣਾ ਆਪਣੇ ਹਿੱਸੇ ਤੋਂ ਵੱਧ ਲੈ ਚੁੱਕਾ ਹੈ।
ਅੱਜ ਸਰਕਾਰਾਂ ਸਾਡੇ ਤੋਂ ਜਿਵੇਂ ਨਹਿਰਾਂ ਦਾ, ਪਾਣੀਆਂ ਦਾ ਅਧਿਕਾਰ ਖੋਹਿਆ ਜਾ ਰਿਹਾ, ਡੈਮਾਂ ਦਾ ਅਧਿਕਾਰ ਵੀ ਸਰਕਾਰਾਂ ਨੇ ਸਾਡੇ ਤੋਂ ਖੋਹ ਲਿਆ। ਉਹਦੇ ਲਈ ਅਸੀਂ ਲੜਾਈ ਲੜਨ ਦੇ ਲਈ ਅੱਜ ਸਾਂਝੇ ਤੌਰ ਤੇ ਅਸੀਂ ਇੱਥੇ ਅਰਦਾਸ ਕੀਤੀ ਆ ਤੇ ਕਿਵੇਂ ਸਾਡਾ ਪਾਣੀ ਪੋਲਿਊਟ ਹੋ ਰਿਹਾ, ਕਿਵੇਂ ਜਿਹੜੀਆਂ ਨੇ ਵੱਡ ਵੱਡੀਆਂ ਕੰਪਨੀਆਂ, ਵੱਡ ਵੱਡੀਆਂ ਇੰਡਸਟਰੀ ਉਹ ਪਾਣੀ ਧਰਤੀ ਦੇ ਵਿੱਚ ਪਾ ਰਹੀਆਂ ਤੇ ਹਰੇਕ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਬਣ ਗਿਆ।
ਇਸ ਮੌਕੇ ਜਾਗੋ ਪੰਜਾਬ ਮੁਹਿੰਮ ਤਹਿਤ ਕਿਸਾਨਾਂ ਨੇ ਕਸਮ ਖਾਧੀ ਕਿ ਉਹ ਪੰਜਾਬ ਦੀ ਧਰਤੀ ਨੂੰ ਬੰਜਰ ਹੋਣ ਤੋਂ ਬਚਾਉਣਗੇ। ਉਹਨਾਂ ਐਲਾਨ ਕੀਤਾ ਕਿ ਹੁਣ ਉਹ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੇ ਅਤੇ ਛੋਟੀਆਂ ਕਾਨਫਰੰਸਾਂ ਕੀਤੀਆਂ ਜਾਣਗੀਆਂ। ਮਾਰਚ ਦੇ ਅਖੀਰ ਵਿੱਚ ਇੱਕ ਵਿਸ਼ਾਲ ਰੈਲੀ ਕਰਕੇ ਸਰਕਾਰ ਨੂੰ ਮਜਬੂਰ ਕੀਤਾ ਜਾਵੇਗਾ ਕਿ ਪੰਜਾਬ ਦੇ ਪਾਣੀਆਂ ਤੇ ਮਾਲਕੀ ਹੱਕ ਵਾਪਸ ਦਿੱਤੇ ਜਾਣ ਅਤੇ ਸਾਰੀਆਂ ਗਲਤ ਧਾਰਾਵਾਂ ਨੂੰ ਰੱਦ ਕੀਤਾ ਜਾਵੇ।